ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਪਰੈ ਕਬਹੂ ਨਾ ਛਾਡੈ ਖੇਤ। ਜਉ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ ਮਾਂ ਵਾਕ ਅਨੁਸਾਰ। ਸਰਲੱਥ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ 26 ਤਰੀਕ ਨੂੰ ਮਨਾਇਆ ਜਾ ਰਿਹਾ ਹੈ ਪਿੰਡ ਪਹੁਵਿੰਡ ਦੀ ਮਹਾਨ ਧਰਤੀ ਤੇ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈ। ਅਤੇ ਨਾਲ ਦੀ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਵੀ ਸਮਾਗਮ ਉਲੀਕੇ ਗਏ ਨੇ, ਜਿਸ ਵਿੱਚ ਪੰਥ ਦੇ ਮਹਾਨ ਕਵੀਸ਼ਰ ਸਾਹਿਬਾਨ, ਢਾਡੀ ਸਿੰਘ, ਰਾਗੀ ਸਿੰਘ, ਕਥਾਵਾਚਕ ਭਾਈ ਪਿੰਦਰਪਾਲ ਸਿੰਘ ਜੀ, ਬਾਬਾ ਬੰਤਾ ਸਿੰਘ ਜੀ, ਪੰਥ ਦੇ ਮਹਾਨ ਢਾਡੀ ਭਾਈ ਤਰਸੇਮ ਸਿੰਘ ਮੋਰਾਵਾਲੀ ਅਤੇ ਹੋਰ ਅਨੇਕਾਂ ਹੀ ਮਹਾਨ ਸ਼ਖਸੀਅਤਾਂ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਤੇ ਚਾਨਣਾ ਪਾ ਕੇ ਗੁਰੂ ਸੰਗਤਾਂ ਨੂੰ ਨਿਹਾਲ ਕਰਨਗੀਆਂ। ਆਪ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਚੜ੍ਹ ਕੇ ਹਾਜ਼ਰੀ ਭਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਬਾ ਦੀਪ ਸਿੰਘ ਜੀ ਦਾ ਜਨਮ ਪਿੰਡ ਪਹੁਵਿੰਡ ਦੀ ਮਹਾਨ ਧਰਤੀ ਤੇ 1682 ਈਸਵੀ ਵਿੱਚ, 26 ਜਨਵਰੀ 1682 ਈਸਵੀ ਵਿੱਚ ਮਾਤਾ ਜਿਊਣੀ ਜੀ ਅਤੇ ਪਿਤਾ ਭਗਤੂ ਜੀ ਦੇ ਗ੍ਰਹਿ ਵਿਖੇ ਬਾਬਾ ਦੀਪ ਸਿੰਘ ਜੀ ਨੇ ਜਨਮ ਧਾਰਿਆ ਅਤੇ ਛੋਟੀ ਅਵਸਥਾ ਵਿੱਚ ਬਾਬਾ ਦੀਪ ਸਿੰਘ ਜੀ ਆਪਣੇ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਕਰਦੇ ਸਨ ਅਤੇ ਅਨੇਕਾਂ ਹੀ ਜੋ ਕਿ ਸੰਗਤ ਕੀਤੀ, ਮਹਾਂਪੁਰਖਾਂ ਦੀ ਸੰਗਤ ਕੀਤੀ। ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਹੈ, ਮਹਾਨ ਜਨਮ ਹੈ। ਬਿਰਲੀਆਂ ਹੀ ਮਾਵਾਂ ਜਿਉਂਦੀਆਂ ਨੇ, ਜਣਦੀਆਂ ਨੇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਸੋ ਜਨਨੀ ਗੁਰੂ, ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਐਸੇ ਸੂਰਬੀਰ ਬਚਨ ਕੇ ਬਲੀ ਸਰਲੱਥ ਯੋਧੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੁਵਿੰਡ ਦੇ ਵਾਸੀ ਹਨ, ਅਨੰਦਪੁਰ ਸਾਹਿਬ ਦੇ ਵਾਸੀ ਹਨ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸੋਂ ਅੰਮ੍ਰਿਤ ਦੀ ਦਾਤ ਲੈ ਕੇ ਅਤੇ ਖੰਡੇ ਪੌਲ ਦੀ ਪਾਹੁਲ ਛਕ ਕੇ, ਖੰਡੇ ਬਾਟੇ ਦੀ ਪਾਹੁਲ ਛਕ ਕੇ ਆਪਣਾ ਜੀਵਨ ਸਫਲ ਕੀਤਾ। ਸਾਰਾ ਹੀ ਪਰਿਵਾਰ ਗੁਰਸਿੱਖ ਸੀ। ਪਿਤਾ ਜੀ ਸਨ, ਖੇਤੀਬਾੜੀ ਕਰਦੇ ਸਨ ਅਤੇ ਮਾਤਾ ਜੀ ਵੀ ਖੇਤੀਬਾੜੀ ਕਰਦੇ ਸਨ। ਸੋ ਬੜੀ ਕਿਰਪਾ ਹੋਈ, ਸਾਰਾ ਪਰਿਵਾਰ ਗੁਰੂ ਕੇ ਲੇਖੇ ਲੱਗ ਗਿਆ। ਸੋ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸੋਂ ਜਦੋਂ ਅੰਮ੍ਰਿਤ ਛਕਿਆ, ਸ਼ਸਤਰ ਵਿੱਦਿਆ ਦਾ ਅਭਿਆਸ, ਘੋੜਸਵਾਰੀ ਆਦਿ ਕਈ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਗਿਆਨ ਪ੍ਰਾਪਤ ਕੀਤਾ। ਬਠਿੰਡੇ ਦੀ ਧਰਤੀ ਤੇ ਰਹਿ ਕਰਕੇ ਦਮਦਮਾ ਸਾਹਿਬ ਵਿਖੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਚਾਰ ਸਰੂਪ ਦਾ ਤਾਰਾ ਕੀਤਾ ਅਤੇ ਅਨੇਕਾਂ ਹੀ ਸ਼ਸਤਰ ਵਿੱਦਿਆ, ਘੋੜਸਵਾਰੀ ਬੱਚਿਆਂ ਨੂੰ ਸਿਖਲਾਈ ਦਿੰਦੇ ਰਹੇ। ਸੱਚੇ ਪਾਤਸ਼ਾਹ ਦੀ ਰਹਿਮਤ ਹੋਈ, ਜਦੋਂ ਬਾਬਾ ਦੀਪ ਸਿੰਘ ਜੀ ਸੇਵਾ ਤੋਂ ਪਾਸ ਹੋਏ ਤਾਂ ਬਾਬਾ ਦੀਪ ਸਿੰਘ ਜੀ ਨੇ, ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਈ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਬਾਟਾ ਬਾਰ-ਬਾਰ ਕਿਉਂ ਮਾਂਜ ਰਹੇ ਹੋ?
ਕਹਿੰਦੇ, ਮੈਂ ਮਨ ਨਹੀਂ, ਆਪਣਾ ਮਨ ਮਾਂਜ ਰਿਹਾ ਹਾਂ ਜਦੋਂ ਤੱਕ ਤੁਹਾਡਾ ਦਰਸ਼ਨ ਨਾ ਹੋਵੇ। ਸੋ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਤੋਂ ਵਾਰੀ ਵਾਰੀ ਜਾਈਏ, ਜਦੋਂ ਉਹ ਤੇ ਜਾਣਦੇ ਸਨ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਸੇਵਾ ਤੋਂ ਪਾਸ ਹੋ ਗਏ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸੋਂ, ਤਾਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੇ ਕਿਹਾ, ਤੁਸੀਂ ਕੀ ਮੰਗਦੇ ਹੋ? ਬਾਬਾ ਦੀਪ ਸਿੰਘ ਜੀ ਨੇ ਕਿਹਾ ਕਿ ਮੇਰਾ ਅੰਤਮ ਸਮਾਂ ਜਿਹੜਾ ਹੈ ਧਰਮ ਯੁੱਧ ਵਿੱਚ ਹੋਵੇ। ਸੋ ਆਖਿਰਕਾਰ ਗੁਰੂ ਸਾਹਿਬ ਜੀ ਦੀ ਬੇਅਦਬੀ ਹੋ ਰਹੀ, ਮੱਸੇ ਰੰਗੜ ਦਾ ਸਿਰ ਲੱਥਿਆ। ਉੱਥੇ ਅਹਿਮਦ ਸ਼ਾਹ ਅਬਦਾਲੀ ਹਮਲਾ ਕਰ ਰਹੇ ਸਨ। ਅਹਿਮਦ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰ ਦਿੱਤਾ। ਉੱਧਰੋਂ ਸੁਰ ਸਿੰਘ ਤੋਂ ਭਾਈ ਭਾਗ ਸਿੰਘ ਜੀ ਆਇਆ। ਉਹਨਾਂ ਨੇ ਬੇਨਤੀ ਕੀਤੀ ਦਮਦਮਾ ਸਾਹਿਬ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਘੋਰ ਬੇਅਦਬੀ ਕਰ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ। ਤੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਜੀ ਨੇ ਕਲਮਸ਼ਾਹੀ ਰੋਕ ਕੇ, ਖੰਡੇ ਨੂੰ ਹੱਥ ਫੇਰ ਕੇ, ਖੰਡਾ ਨੂੰ ਨਮਸਕਾਰ ਕਰਕੇ 18 ਸੇਰ ਦਾ ਖੰਡਾ ਲੈ ਕੇ ਜਦੋਂ ਪੰਜ ਜਥੇ ਪੰਜਾਂ ਸਿੰਘਾਂ ਸਮੇਤ ਜਥਾ ਲੈ ਕੇ ਦਮਦਮਾ ਸਾਹਿਬ ਤੋਂ ਪਹੁੰਚੇ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਤਰਨਤਾਰਨ ਸਾਹਿਬ ਵਿਖੇ ਅਰਦਾਸ ਬੇਨਤੀ ਕੀਤੀ। ਉਸ ਸਮੇਂ ਆਉਂਦਿਆਂ ਆਉਂਦੇ 5000 ਦਾ ਜਥਾ ਹੋ ਗਿਆ ਸੀ। ਮਾਝੇ, ਮਾਲਵੇ, ਦੁਆਬੇ ਤੋਂ ਸਿੰਘ ਆ ਰਹੇ ਸਨ। ਤੇ ਅੱਗੇ ਜੋ ਗੁਰਦੁਆਰਾ ਆਉਂਦਾ ਹੈ ਲਕੀਰ ਸਾਹਿਬ, ਬਾਬਾ ਦੀਪ ਸਿੰਘ ਜੀ ਨੇ ਜਦੋਂ ਲਕੀਰ ਖਿੱਚੀ ਤਾਂ ਕਿਹਾ ਕਿ ਕਿਹੜਾ ਸੂਰਮਾ ਹੈ ਜੋ ਧਰਮ ਦੀ ਖਾਤਰ ਮਰ ਮਿਟ ਜਾਵੇਗਾ? ਤਾਂ ਸਾਰੇ ਹੀ ਸੂਰਮੇ ਛਾਲਾਂ ਮਾਰ ਕੇ ਬਾਬਾ ਦੀਪ ਸਿੰਘ ਜੀ ਦੇ ਨਾਲ ਆ ਗਏ। ਆਖਰਕਾਰ ਘਸਮਾਨ ਦਾ ਯੁੱਧ ਹੋਇਆ ਚੱਬੇ ਦੇ ਮੈਦਾਨ ਉੱਤੇ। ਐਸਾ ਮਹਾਨ ਯੁੱਧ ਮੁਸਲਮਾਨ ਕਰ ਰਹੇ ਸਨ, ਪਠਾਨ ਕਰ ਰਹੇ ਸਨ। ਬਾਬਾ ਦੀਪ ਸਿੰਘ ਜੀ 18 ਸੇਰ ਦਾ ਖੰਡਾ ਫੜ ਕੇ ਖੜਕਾ ਰਹੇ ਸਨ, ਦੁਸ਼ਮਣ ਦੇ ਸਿਰ ਲਾਹ ਰਹੇ ਸਨ। ਐਸੇ ਸੂਰੇ, ਪੂਰੇ ਗੁਰ ਦੇ ਸਾਜੇ ਸੂਰੇ ਸਿੰਘ ਅਖਵਾਉਂਦੇ ਨੇ, ਪ੍ਰੇਮੀ ਤੇ ਨਿਤਨੇਮੀ ਹੋ ਕੇ ਸੱਚ ਕਮਾਉਂਦੇ ਨੇ, ਨਾ ਹੀ ਕਦੇ ਡਰਾਉਂਦੇ ਤੇ ਨਾ ਹੀ ਕਦੇ ਡਰਾਉਂਦੇ ਤੇ ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ, ਮਰ ਮਿਟ ਜਾਂਦੇ ਨੇ ਸ਼ਾਨ ਦੀ ਖਾਤਰ, ਆਪਣੇ ਧਰਮ ਦੀ ਖਾਤਰ, ਸਿੱਖੀ ਦੀ ਆਨ ਸ਼ਾਨ ਬਰਕਰਾਰ ਰੱਖਣ ਵਾਸਤੇ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਦੀ ਰਾਖੀ ਵਾਸਤੇ ਆਪਣਾ ਬਲੀਦਾਨ ਦਿੱਤਾ। ਆਖਰਕਾਰ ਘਸਮਾਨ ਦਾ ਯੁੱਧ ਹੋ ਰਿਹਾ ਸੀ। ਜਮਾਲ ਖਾਨ ਦਾ ਇੱਕ ਨੌਜਵਾਨ ਆਇਆ ਤੇ ਬਾਬਾ ਦੀਪ ਸਿੰਘ ਜੀ ਦਾ ਸਾਂਝਾ ਵਾਰ ਹੋ ਗਿਆ। ਆਖਰਕਾਰ ਬਾਬਾ ਦੀਪ ਸਿੰਘ ਜੀ ਦਾ ਸਿਰ ਜੀ ਜਿਹੜਾ ਸੀ ਸੰਗਤ ਜੀ, ਉਹ ਧੜ ਤੋਂ ਅਲੱਗ ਹੋ ਗਿਆ। ਬਾਬਾ ਦੀਪ ਸਿੰਘ ਜੀ ਨੇ ਖੱਬੇ ਹੱਥ ਤੇ ਤਲੀ ਤੇ ਸੀਸ ਧਰ ਕੇ, ਸੱਜੇ ਹੱਥ ਫੜ ਕੇ ਫੌਲਾਦੀ ਖੰਡਾ, ਦੋ ਧਾਰਾ ਜਿਹਨੂੰ ਆਪਾਂ ਫੌਲਾਦੀ ਖੰਡਾ ਕਹਿੰਦੇ, 18 ਸੇਰ ਦਾ, ਬਾਬਾ ਦੀਪ ਸਿੰਘ ਨੇ ਫੇਰ ਦੁਸ਼ਮਣ ਦੇ ਆਹੂ ਲਾਹ ਦਿੱਤੇ। ਆਖਰਕਾਰ ਬਾਬਾ ਦੀਪ ਸਿੰਘ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਆਖੇ, ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਮਿਹਰ ਸੀ, ਉਹ ਵਰਸੋਈ ਗਈ ਤੇ ਕਲਗੀਧਰ ਜੀ ਦੀ ਮਿਹਰ ਹੋਈ। ਆਖਿਰਕਾਰ ਸੰਗਤ ਜੀ, ਗੁਰੂ ਕਲਗੀਧਰ ਦੀ ਮਿਹਰ ਸਦਕਾ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਅਰਦਾਸ ਬੇਨਤੀ ਸੋਧੀ ਸੀ, ਉਹ ਪੂਰੀ ਹੋਈ। ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਆਪਣਾ ਬਲੀਦਾਨ ਦਿੱਤਾ, ਆਪਣਾ ਸੀਸ, ਪਵਿੱਤਰ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਅੱਜ ਅਨੇਕਾਂ ਹੀ ਸੰਗਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਅਤੇ ਗੁਰਦੁਆਰਾ ਟਾਹਲਾ ਸਾਹਿਬ ਪਹੂਵਿੰਡ ਵਿਖੇ ਬਾਬਾ ਜੀ ਦਾ ਚੜ੍ਹਦੀ ਕਲਾ ਦੇ ਨਾਲ ਅਵਤਾਰ ਪੁਰਬ ਮਨਾ ਰਹੀਆਂ ਨੇ। ਮੇਰੇ ਕਹਿਣ ਤੋਂ ਭਾਵ ਜਨਮ ਦਿਹਾੜਾ ਮਨਾ ਰਹੀਆਂ ਨੇ। ਆਪ ਸਰਬੱਤ ਸੰਗਤਾਂ ਨੂੰ ਸਾਡੇ ਜਥੇ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਏ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।